ਹਾਂ ਬਾਈ, ਕਿਸ਼ਤੀਆਂ 'ਚੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਜਿਹੜਾ ਪਾਣੀ ਦਾ ਵਹਾਅ ਉਹ ਕਿੰਨਾ ਤੇਜ਼ ਆ, ਕਿੰਨਾ ਮਤਲਬ ਇੱਥੇ ਉਹ ਹਿੱਲ ਰਹੀਆਂ ਨੇ। ਲਓ ਜੀ ਮਿੱਤਰੋ, ਆਪਾਂ ਚੰਡੀਗੜ੍ਹ ਘੁੰਮਦੇ ਘੁੰਮਦੇ ਹਨਾ ਹੁਣ ਆਪਾਂ ਸੁਖਨਾ ਲੇਕ ਦੀ ਪਾਰਕਿੰਗ 'ਚ ਆ ਗਏ ਸੀ। ਹੁਣ ਤੁਹਾਨੂੰ ਆਪਾਂ ਉਹ ਝੀਲ ਦਿਖਾਉਣੀ ਆ ਜਿਹਦੇ ਚਰਚੇ ਬਹੁਤ ਨੇ, ਠੀਕ ਆ, ਜਿਹਦੀਆਂ ਮਤਲਬ ਕਿ ਆਮ ਹੀ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਆਪਾਂ ਪਾਰਕਿੰਗ ਦੇ ਵਿੱਚ ਹਨਾ ਆਪਣੀ ਬਾਈਕ ਨੂੰ ਲਾਤਾ ਸੀਗਾ। ਕਿਉਂ? ਕਿਉਂਕਿ ਆਪਾਂ ਬਾਈਕ ਤੇ ਹੀ ਆਏ ਸੀ। ਆਪਾਂ ਜਿੱਥੇ ਵੀ ਜਾਂਦੇ ਆ ਆਪਾਂ ਆਪਣੇ ਬਾਈਕ ਨੂੰ ਹੀ ਲੈ ਕੇ ਜਾਂਦੇ ਆ। ਆਪਾਂ ਨੇ ਪਾਰਕਿੰਗ ਦੇ ਵਿੱਚ ਨਾ ਮੋਟਰਸਾਈਕਲ ਲਾਤਾ ਸੀ ਤੇ ਉਹ ਸਾਹਮਣੇ ਆ ਸੁਖਨਾ ਲੇਕ, ਤੇ ਸਾਹਮਣੇ ਤੁਸੀਂ ਹਰੇ ਰੰਗ ਦੀ ਬੱਸ ਦੇਖ ਰਹੇ ਹੋ, ਸਿਟੀ ਬੱਸਾਂ। ਸਿਟੀ ਬੱਸਾਂ ਦੇ ਵਿੱਚ ਮਤਲਬ ਤੁਸੀਂ ਇੱਥੇ ਸਿਟੀ ਬੱਸਾਂ ਦੇ ਥਰੂ ਵੀ ਆਪਣੇ ਜਿਹੜਾ ਬੱਸ ਸਟੈਂਡ ਉੱਥੋਂ ਆ ਸਕਦੇ ਹੋ। ਬਾਈ ਸਿਟੀ ਬੱਸ ਦੇ ਵਿੱਚ ਤੁਹਾਨੂੰ ਮਤਲਬ ਚੰਡੀਗੜ੍ਹ ਘੁੰਮਣ ਦਾ ਇਹ ਫਾਇਦਾ ਹੋ ਜਾਣਾ, ਕਿਉਂਕਿ ਇੱਥੇ ਤੁਹਾਨੂੰ ਮਤਲਬ ਇੱਕ ਪਾਸ ਬਣ ਜਾਂਦਾ ਗਾ ਸਿਟੀ ਬੱਸ ਦਾ। ਜਿਵੇਂ ਕਿ ਉਹ ਸਿਟੀ ਬੱਸ ਖੜੀ ਆ, ਇਹਦੇ ਵਿੱਚ ਏਸੀ ਵੀ ਹੁੰਦੀਆਂ ਨੇ, ਨੌਨ ਏਸੀ ਵੀ ਹੁੰਦੀਆਂ ਨੇ। ਪਾਸ ਦੇ ਨਾਲ ਤੁਸੀਂ ਮਤਲਬ ਪੂਰਾ ਦਿਨ ਚੰਡੀਗੜ੍ਹ ਦੇ ਵਿੱਚ ਕਿਤੇ ਵੀ ਘੁੰਮ ਫਿਰ ਸਕਦੇ ਹੋ। ਸਿਟੀ ਬੱਸ ਦੇ ਵਿੱਚ ਜਿਹੜਾ ਇੱਕ ਪਾਸ ਬਣਦਾ ਗਾ, ਤੁਸੀਂ ਆਪਣਾ ਪਾਸ ਜ਼ਰੂਰ ਬਣਾ ਲਿਓ ਚੰਡੀਗੜ੍ਹ ਜਦੋਂ ਕਿਤੇ ਘੁੰਮਣ ਆਵੋਗੇ, ਤਾਂ ਜੋ ਤੁਹਾਨੂੰ ਬਾਰ-ਬਾਰ ਟਿਕਟ ਨਾ ਲੈਣੀ ਪਵੇ ਬੱਸ ਦੇ ਵਿੱਚ ਚੜ੍ਹਨ ਦੇ ਲਈ, ਉਹ ਬਹੁਤ ਹੀ ਸਸਤਾ ਪੈ ਜਾਂਦਾ। ਲਓ ਜੀ ਮਿੱਤਰੋ, ਫਾਈਨਲੀ ਆਪਾਂ ਪਹੁੰਚ ਗਏ ਸੁਖਨਾ ਲੇਕ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਵੀ ਸੁਖਨਾ ਲੇਕ ਦਾ ਜਿਹੜਾ ਫਰੰਟ ਗੇਟ ਬਣਿਆ ਹੈਗਾ। ਆਪਾਂ ਤੁਹਾਨੂੰ ਫਰੰਟ ਗੇਟ ਤੋਂ ਐਂਟਰੀ ਕਰਕੇ ਅੱਗੇ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਵੀ ਇੱਥੇ ਅੱਜ ਦੇਖਾਂਗੇ ਵੀ ਬੋਟਿੰਗ ਚੱਲਦੀ ਹੈ। ਜੇ ਬੋਟਿੰਗ ਚੱਲਦੀ ਹੈ ਤਾਂ ਆਪਾਂ ਬੋਟਿੰਗ ਵੀ ਕਰਾਂਗੇ ਤੇ ਤੁਹਾਨੂੰ ਇਹ ਲੇਕ ਵੀ ਦਿਖਾਵਾਂਗੇ। ਐਂਟਰੀ ਪੁਆਇੰਟ ਬਣਿਆ ਹੋਇਆ, ਐਂਟਰੀ ਪੁਆਇੰਟ ਦੇ ਉੱਪਰ ਆਹ ਟ੍ਰੇਨ ਜੀ ਬਣੀ ਆ ਝੂਲੇ ਲੈਣ ਦੇ ਲਈ ਹਨਾ। ਤੇ ਇੱਥੇ ਬਹੁਤ ਸਾਰੇ ਜ਼ਿਆਦਾ ਜਿਹੜੇ ਮਤਲਬ ਘੁੰਮਣ ਫਿਰਨ ਵਾਲੇ, ਘੁੰਮਣ ਫਿਰਨ ਦੇ ਸ਼ੌਕੀਨ ਨੇ, ਉਹ ਇੱਥੇ ਅਕਸਰ ਆਉਂਦੇ ਰਹਿੰਦੇ ਨੇ। ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਇੱਥੇ ਅੱਜ ਕਿਸ ਤਰ੍ਹਾਂ ਦਾ ਮਾਹੌਲ ਆ। ਆਜੋ ਫਿਰ ਮਿੱਤਰੋ। ਲਓ ਜੀ ਮਿੱਤਰੋ, ਆਪਾਂ ਸੁਖਨਾ ਲੇਕ ਤੇ ਪਹੁੰਚ ਗਏ ਸੀਗੇ ਨਾ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਸੁਖਨਾ ਲੇਕ, ਇਹਦਾ ਪਾਣੀ ਬਹੁਤ ਤੇਜ਼ ਆ ਤੇ ਪਿੱਛੇ ਪਹਾੜ ਵੀ ਦਿਖਾਈ ਦੇ ਰਹੇ ਨੇ ਹਨਾ। ਤੇ ਆਪਾਂ ਮਤਲਬ ਕੀ ਆ, ਜਿਹੜੀ ਇੱਥੇ ਬੋਟਿੰਗ ਹੁੰਦੀ ਆ, ਬੋਟਿੰਗ ਬੰਦ ਆ। ਜੇ ਤਾਂ ਬੋਟਿੰਗ ਚੱਲਦੀ ਹੁੰਦੀ, ਕਿਉਂ? ਕਿਉਂਕਿ ਹਵਾ ਦਾ ਵਹਾਅ ਬਹੁਤ ਤੇਜ਼ ਸੀਗਾ, ਉਹਦੇ ਕਰਕੇ ਬੋਟਿੰਗ ਜਿਹੜੀ ਆ ਬੰਦ ਕੀਤੀ ਹੋਈ ਆ, ਠੀਕ ਆ। ਨਹੀਂ ਆਪਾਂ ਤੁਹਾਨੂੰ ਅੱਜ ਬੋਟਿੰਗ ਵੀ ਕਰਾਉਂਦੇ। ਮੈਂ ਤੁਹਾਨੂੰ ਪਾਣੀ ਦਾ ਵਹਾਅ ਦਿਖਾ ਦਿੰਦਾ, ਤੁਸੀਂ ਦੇਖੋ ਮਤਲਬ ਪਾਣੀ ਕਿੰਨਾ ਤੇਜ਼ ਪਾਣੀ ਆਉਂਦਾ। ਉਹ ਦੇਖੋ, ਜ਼ੂਮ ਕਰਕੇ ਦਿਖਾ ਮੈਂ ਤੁਹਾਨੂੰ, ਦੂਰ ਤੱਕ ਉਹ ਪਹਾੜ ਦੀਂਹਦੇ ਨੇ, ਠੀਕ ਆ। ਉੱਧਰ ਪਹਾੜ ਮਤਲਬ ਹੈ ਨਹੀਂ ਗੇ, ਇੱਧਰ ਪਹਾੜ ਆ ਜਾਂਦੇ ਨੇ। ਇਹਦੇ ਕਰਕੇ ਮਤਲਬ ਜਿਹੜਾ ਆਹ ਬੋਟਿੰਗ ਬੰਦ ਕੀਤੀ ਆ। ਪਾਣੀ ਦੇਖੋ ਕਿੰਨਾ ਤੇਜ਼ ਆ ਬਾਈ, ਲੈ ਮਤਲਬ ਜਿਹੜੀਆਂ ਕਿਸ਼ਤੀਆਂ ਨੇ, ਕਿਸ਼ਤੀਆਂ ਵੀ ਦਿਖਾ ਦਿੰਦਾ ਤੁਹਾਨੂੰ ਅੱਗੇ ਆ ਕੇ। ਹਾਂ ਬਾਈ, ਕਿਸ਼ਤੀਆਂ 'ਚੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਜਿਹੜਾ ਪਾਣੀ ਦਾ ਵਹਾਅ ਉਹ ਕਿੰਨਾ ਤੇਜ਼ ਆ, ਕਿੰਨਾ ਮਤਲਬ ਇੱਥੇ ਉਹ ਹਿੱਲ ਰਹੀਆਂ ਨੇ, ਠੀਕ ਆ। ਅਗਰ ਜੇ ਮਤਲਬ ਬੋਟਿੰਗ ਚੱਲਦੀ ਹੁੰਦੀ ਤਾਂ ਮਤਲਬ ਕਾਫੀ ਨੁਕਸਾਨ ਹੋਣਾ ਸੀਗਾ ਹਨਾ। ਤੇ ਦੇਖਦੇ ਹਾਂ ਆਪਾਂ, ਤੇ ਆਹ ਦੇਖੋ ਬਾਹਲੀ ਤੇਜ਼ ਪਾਣੀ ਆ, ਪਾਣੀ ਦੇ ਵਿੱਚ ਨੁਕਸਾਨ ਹੋ ਸਕਦਾ ਗਾ, ਤਾਂ ਕਰਕੇ ਮੈਨੂੰ ਲੱਗਦਾ ਇਹਨਾਂ ਨੇ ਬੋਟਿੰਗ ਬੰਦ ਕੀਤੀ ਹੋਈ ਆ।
ਜਿਹੜੀਆਂ ਬਾਈ ਉਹ ਤੁਸੀਂ ਵੱਡੀਆਂ ਕਿਸ਼ਤੀਆਂ ਦੇਖਦੇ ਹੋ, ਉਹਦੇ ਵਿੱਚ ਆ ਜਿਵੇਂ ਤੁਸੀਂ ਇਕੱਠੇ ਹੋ ਕੇ ਜਾਣਾਗਾ, ਫੈਮਿਲੀ ਦੇ ਨਾਲ ਜਾਣਾਗਾ, ਤਾਂ ਤੁਸੀਂ ਉਹ ਕਿਸ਼ਤੀਆਂ ਦੇ ਵਿੱਚ ਆ ਸਕਦੇ ਹੋ। ਨਹੀਂ ਤੁਸੀਂ ਇਹਨਾਂ ਛੋਟੀਆਂ ਕਿਸ਼ਤੀਆਂ ਦੇ ਵਿੱਚ ਦੋ ਦੋ ਜਾਣੇ ਜਾਂ ਇਕੱਲਾ ਜਾਣਾ ਵੀ ਬਹਿ ਸਕਦਾ ਗਾ ਹਨਾ। ਪਰ ਇਹਨਾਂ ਨੂੰ ਕੀ ਹੈ, ਇਹਨਾਂ ਨੂੰ ਆਪਦੇ ਪੈਰਾਂ ਦੇ ਨਾਲ ਚਲਾਉਣਾ ਪੈਂਦਾ ਗਾ, ਉਹ ਪੈਡਲ ਜੇ ਮਾਰਨੇ ਪੈਂਦੇ ਨੇ। ਮੈਂ ਤੁਹਾਨੂੰ ਦੇਖਾਂ ਜ਼ੂਮ ਕਰਕੇ, ਉਹ ਦੇਖੋ ਬਾਈ ਪੈਡਲ ਜੇ ਨੇ ਜਿਹੜੇ, ਉਹ ਪੈਡਲ ਜੇ ਮਾਰਨੇ ਪੈਂਦੇ ਨੇ। ਦੇਖੋ ਹਵਾ ਕਿੰਨੀ ਤੇਜ਼ ਚੱਲਦੀ ਹੈ, ਹਵਾ ਕਰਕੇ ਅੱਜ ਬੋਟਿੰਗ ਬੰਦ ਸੀ, ਨਹੀਂ ਤੁਹਾਨੂੰ ਅੱਜ ਆਪਾਂ ਬੋਟਿੰਗ ਕਰਕੇ ਵੀ ਦਿਖਾਉਂਦੇ, ਨਜ਼ਾਰੇ ਦਿਖਾਉਂਦੇ ਬੋਟਿੰਗ ਦੇ। ਤੇ ਬਲੌਗ ਦੇ ਵਿੱਚ ਮਤਲਬ ਆਪਾਂ ਅੱਜ ਸੁਖਨਾ ਝੀਲ ਆ ਜਿਹੜੀ ਉਹ ਦੇਖ ਲਈ। ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ ਆ। ਮੈਨੂੰ ਲੱਗਦਾ ਵੀ ਪਹਾੜੀ ਪਾਣੀ ਮਤਲਬ ਕਾਫੀ ਆਇਆ ਹੋਇਆ ਹੈਗਾ ਜਾਂ ਬਾਰਿਸ਼ ਬੂਰਸ਼ ਪਹਾੜਾਂ ਤੇ ਹੋਈ ਹੋਊਗੀ, ਉਹਦੇ ਕਰਕੇ ਜਿਹੜਾ ਤੁਸੀਂ ਨਜ਼ਾਰਾ ਦੇਖੋ, ਠੀਕ ਆ। ਆਹ ਪਈਆਂ ਨੇ ਲਾਈਫ ਜੈਕਟਾਂ। ਲਾਈਫ ਜੈਕਟਾਂ ਨੇ ਜਿਹੜੀਆਂ ਮਤਲਬ ਜਦੋਂ ਬੋਟਿੰਗ ਕਰਨੀ ਆ ਉਦੋਂ ਦਿੱਤੀਆਂ ਜਾਂਦੀਆਂ ਨੇ, ਵੀ ਕਿਤੇ ਕੋਈ ਡੁੱਬ ਗਿਆ ਤਾਂ ਉਹ ਤਿਰ ਕੇ ਆ ਜਾਊਗਾ। ਲਓ ਵੀ ਮਿੱਤਰੋ, ਸੁਖਨਾ ਲੇਕ ਤੇ ਆਏ ਸੀਗੇ ਆਪਾਂ। ਚਲੋ ਬੋਟਿੰਗ ਦਾ ਜਿਹੜਾ ਸੀਗਾ ਹਨਾ, ਮਤਲਬ ਕਿਸ਼ਤੀਆਂ ਚਲਾਉਣ ਦਾ ਪੰਜਾਬੀ ਦੇ ਵਿੱਚ ਕਹਿ ਦਿੰਦੇ ਆ, ਉਹ ਸੁਪਨਾ ਦਿਲ ਜੇ 'ਚ ਹੀ ਰਹਿ ਗਿਆ। ਜੇ ਕਿਤੇ ਫੇਰ ਗੇੜਾ ਲੱਗਿਆ ਤਾਂ ਇੱਥੇ ਆ ਕੇ ਆਪਾਂ ਕਿਸ਼ਤੀਆਂ ਜ਼ਰੂਰ ਚਲਾਵਾਂਗੇ। ਵੀਡੀਓ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ।